ਨਦੀ ਕਿਨਾਰੇ ਬੁਲਬੁਲ ਬੈਠੀ ਨਦੀ ਕਿਨਾਰੇ ਬੁਲਬੁਲ ਬੈਠੀ ਦਾਣਾ ਚੁਗਦੀ ਛੱਲੀ ਦਾ ਪਿਛਲੇ 15 ਸਾਲ ਤੋਂ ਮੈਂ ਲੱਗਿਆ ਜੀ ਸਲਾਈਂ ਚ ਇਸ ਸੰਘਰਸ਼ ਨੂੰ ਜਾਰੀ ਰੱਖਿਆ ਹੋਇਆ ਬਸ ਕਰ ਰਿਹਾ ਕਿੰਨੇ ਕੇ ਜ਼ਿਆਦਾ ਕਾਮਯਾਬੀ ਹੈ ਜਿਹੜੀ ਇਸ ਫੀਲਡ ਦੇ ਵਿੱਚ ਤੁਹਾਨੂੰ ਮਿਲੀ ਮੈਮ ਕਾਮ ਜਾਵਾ ਅੱਛੀ ਰੋਟੀ ਕਮਾ ਰਿਹਾ ਔਰ ਸਿੰਗਿੰਗ ਦੇ ਨਾਲ ਨਾਲ ਬਤੌਰ ਐਂਕਰ ਮੈਂ ਕੰਮ ਕਰਦਾ ਸਾਡਾ ਭੰਗੜਾ ਟੀਮ ਹੈ ਸਾਡੀ ਡੀਜੇ ਗਰੁੱਪ ਦੇ ਵਿੱਚ ਤੇ ਬਹੁਤ ਸ਼ੁਕਰ ਹੈ ਕੋਈ ਓਪਰਚ्युनिटी ਨਹੀਂ ਮਿਲੇਗੀ ਮੈਂ ਗਾਇਕੀ ਮਹਿੰਗੀ ਹੋਗੀ ਔਰ ਉਹਨੇ ਪੈਸੇ ਮੇਰੇ ਕੋਲੇ ਨਹੀਂ ਹੈ ਔਰ ਨਾ ਕੋਈ ਕਰਦਾ ਪੈਸਾ ਜ਼ਰੂਰੀ ਆ ਤੁਹਾਡੇ ਅੰਦਰ ਕਲਾ ਹੈ ਤੁਹਾਡੇ ਅੰਦਰ ਗੁਣ ਹੈ ਉਹ ਤਾਂ ਹੀ ਬਰੂਗਾ ਪੈਸਾ ਜ਼ਰੂਰੀ ਆ ਪੈਸਾ ਹੀ ਜ਼ਰੂਰੀ ਹੈ ਬਸ ਸੁਣਿਆ ਤਾਂ ਨੁਸਰ ਸਾਹਿਬ ਨੂੰ ਵੀ ਹੈ ਗੁਲਾਮ ਅਲੀ ਸਾਹਿਬ ਨੂੰ ਸੁਖਵਿੰਦਰ ਜੀ ਨੂੰ ਦਲੇਰ ਮਹਿੰਦੀ ਜੀ ਨੂੰ ਸਰਦੂਲ ਸਾਹਿਬ ਨੂੰ ਸਾਰਿਆਂ ਨੂੰ ਸੁਣਿਆ ਪਰ ਜਿਹੜਾ ਅੱਜ ਦਿਲ ਖੜ ਗਿਆ ਕੇ ਸਿਰਫ ਗੁਰਦਾਸ ਬਾਈ ਜੀ ਮਾਨ ਸਾਹਿਬ ਰੇਖਾਂ ਵਿੱਚ ਰਹਿ ਗਿਆ ਤਕਦੀਰ ਬਣ ਕੇ ਕੀ ਖਟਿਆ ਮੈਂ ਤੇਰੀ ਹੀਰ ਬਣ ਕੇ ਵੇ ਕੀ ਖਟਿਆ ਮੈਂ ਤੇਰੀ ਕਰਦੇ ਸਪੋਰਟ ਕਰਦੇ ਤੁਹਾਡੇ ਕਿਸੇ ਨੇ ਕੋਈ ਤਾਨੇ ਵਗੈਰਾ ਮਾਰੇ ਕਦੇ ਕਦੇ ਕੋਈ ਡੀਮੋਟੀਵੇਟ ਹੋ ਗਏ ਹੋਣਗੇ ਤਾਨੇ ਮਿਹਣੇ ਹੁੰਦੇ ਆ ਜਿੰਦਗੀ ਬਣਾਉਂਦੇ ਨੇ ਇਹਨਾਂ ਤੂੰ ਸਿੱਖਣਾ ਚਾਹੀਦਾ ਇਹਨਾਂ ਤੋਂ ਖਫਾ ਨਹੀਂ ਹੋਣਾ ਚਾਹੀਦਾ ਵੀ ਉਹ ਮੈਨੂੰ ਐ ਕਹਿ ਗਿਆ ਉਹ ਮੈਨੂੰ ਐ ਕਹਿ ਗਿਆ ਤਾਨੇ ਮਿਹਣੇ ਆ ਤੂੰ ਸਿੱਖੋ ਜੀ ਹਾਂ ਕੋਈ ਕੋਈ ਕੁਝ ਕਹੂ ਕੋਈ ਚੰਗਾ ਵੀ ਕਹਿੰਦੇ ਆ ਮਾੜਾ ਵੀ ਕਹਿੰਦੇ ਆ ਘਰ ਦੇ ਨਾਲ ਨੇ ਪਿਆਰ ਕਰਦੇ ਨੇ ਆ ਸਾਰੇ ਦੇਖ ਰਹੇ ਨੇ ਸਰੋਤੇ ਵੀ ਨਾਲ ਨੇ ਆਪਣੇ ਕਿੱਡਾ ਵੀ ਬਣ ਜਾਮਾ ਦੁਨੀਆ ਦੇ ਕਿਸੇ ਕੋਨੇ ਵਿੱਚ ਵੀ ਜਾਇਆ ਮਾਂ ਪੰਜਾਬ ਤੋਂ ਦੂਰ ਨਾ ਹੋਵਾਂ ਇਸ ਮਿੱਟੀ ਤੋਂ ਦੂਰ ਨਾ ਹੋਵਾਂ ਮੇਰੇ ਪੈਰ ਇੱਥੇ ਰਹਿਣਾ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਹਾਂ ਤੁਹਾਡੇ ਨਾਲ ਨੀਹਾ ਮੱਲਿਕ ਅੱਜ ਸਾਡੇ ਨਾਲ ਇੱਕ ਪਾਜੀ ਮੌਜੂਦ ਨੇ ਜੋ ਕਿ ਬਹੁਤ ਵਧੀਆ ਸਿੰਗਰ ਸ਼ਾਇਰ ਤਿਸ ਦਿਨ ਨਾਲ ਸਟੇਜ ਐਂਕਰਿੰਗ ਵੀ ਕਰਦੇ ਨੇ 15 ਸਾਲ ਤੋਂ ਲਾਈਵ ਦੇ ਵਿੱਚ ਸਟਰਗਲਿੰਗ ਕਰ ਰਹੇ ਨੇ ਪਰ ਕਿਤੇ ਨਾ ਕਿਤੇ ਬਹੁਤ ਜ਼ਿਆਦਾ ناکامی ਆਬੀ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਤੇ ਅੱਜ ਸਭ ਤੋਂ ਪਹਿਲਾਂ ਜਿਹੜਾ ਸਟਾਰਟਅਪ ਇਨ ਗਾਇਕੀ ਨੂੰ ਲੈ ਕੇ ਕਰਦੇ ਆ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਸਤ ਸ੍ਰੀ ਅਕਾਲ ਜੀ ਸਸੀ ਕਾ ਮੈਮ ਜੀ ਪਹਿਲੇ ਤਾਂ ਬਹੁਤ ਸੋਹਣੀ ਤੁਸੀਂ ਮਤਲਬ ਸ਼ਾਇਰੀ ਕੀਤੀ ਸਟਾਰਟਿੰਗ ਦੇ ਵਿੱਚ ਹੀ ਮਤਲਬ ਕਿ ਬਹੁਤ ਅਟਰੈਕਸ਼ਨ ਹੋਇਆ ਉਸ ਸ਼ਾਇਰੀ ਨਾਲ ਉਹ ਜੀ ਬਿਰਹੋਂ ਦੇ ਸੁਲਤਾਨ ਜੀ ਮਰਹੂਮ ਸ਼ਿਵ ਕੁਮਾਰ ਬਟਾਲਵੀ ਸਾਹਿਬ ਨੇ ਲੈਣਾ ਨੇ ਜੀ ਜਿਨ੍ਹਾਂ ਨੂੰ ਬਹੁਤ ਪੜਦਾ ਮੈਂ ਬਹੁਤ ਮੁਹੱਬਤ ਕਰਦਾ ਮੈਂ ਕਿ ਸਾਰੀ ਦੁਨੀਆ ਪੜਦੀ ਕੀ ਮੰਨਦੇ ਕਿ ਆਈਡਲ ਮੰਨਦੇ ਉਹਨਾਂ ਨੂੰ ਆਈਡਲ ਵੀ ਕਹਿ ਸਕਦੇ ਹੋ ਉਹ ਤੋਂ ਵੀ ਉੱਪਰ ਕੁਝ ਕਹਿ ਸਕਦੇ ਹੋ ਉਹਨਾਂ ਦੀ ਜਗ੍ਹਾ ਬਹੁਤ ਉੱਚੇ ਦਰਜੇ ਤੇ ਹੈ ਮੇਰੇ ਲਈ ਜੀ ਤੇ ਪਹਿਲਾਂ ਆਪਾਂ ਤੁਹਾਡੀ ਆਵਾਜ਼ ਸੁਣਾਂਗੇ ਕਿਸ ਤਰੀਕੇ ਦੀ ਤੁਸੀਂ ਜਿਹੜੀ ਗਾਇਕੀ ਕਰਦੇ ਹੋ ਠੀਕ ਹੈ ਜੀ ਸੁਣਾਉਣਾ ਜੀ <ड़ागी> दाना गीत ਹੈ ਕਿਸੇ ਦਾ ਗਾਇਆ ਹੋਇਆ ਹੁਨ ਦੀ ਕਿਨਾਰੇ ਬੁਲਬੁਲ ਬੈਠੇ ਨਦੀ ਕਿਨਾਰੇ ਬੁਲਬੁਲ ਬੈਠੀ ਦਾਣਾ ਚੁਗਦੀ ਛੱਲੀ ਦਾ ਨਦੀ ਕਿਨਾਰੇ ਬੁਲਬੁਲ ਬੈਠੀ ਦਾਣਾ ਚੁਗਦੀ ਛੱਲੀ ਦਾ ਦੂਰ ਵਸੀਂਦੇ ਆ ਸੱਜਣਾ ਵਿਆਜਾ ਦੂਰ ਵਸੀਂਦੇ ਆ ਸੱਜਣਾ ਵਿਆਜਾ ਜੀ ਨਹੀਂ ਲੱਗਦਾ ਕੱਲੀ ਦਾ ਆ ਜਾ ਵੇ ਮਾਇਆ ਆ ਜਾ ਵੇ ਮਾਇਆ ਤੇ ਕੀ ਆ ਬਾਤ ਹੈ ਗਾਇਕੀ ਦੀ ਗੱਲ ਕੀਤੀ ਜਾਵੇ ਤੁਹਾਡੀ ਆਵਾਜ਼ ਵੀ ਬਹੁਤ ਜ਼ਿਆਦਾ ਸੁਰੀਲੀ ਹੈ ਬਹੁਤ ਜ਼ਿਆਦਾ ਪਿਆਰੀ ਹੈ ਇਹ ਦੱਸੋ ਕਿੰਨੇ ਟਾਈਮ ਤੋਂ ਜਿਹੜੀ ਤੁਸੀਂ ਸਿੰਗਿੰਗ ਕਰ ਰਹੇ ਹੋ ਪਿਛਲੇ 15 ਸਾਲ ਤੋਂ ਮੈਂ ਲੱਗਿਆ ਜੀ ਸਲਾਈਨ 'ਚ ਇਸ ਸੰਘਰਸ਼ ਨੂੰ ਜਾਰੀ ਰੱਖਿਆ ਹੋਇਆ ਬਸ ਕਰ ਰਹੀ ਹਾਂ ਕੀ ਬਾਤ ਹੈ ਕਿੰਨੇ ਕੇ ਜ਼ਿਆਦਾ ਕਾਮਯਾਬੀ ਹੈ ਜਿਹੜੀ ਇਸ ਫੀਲਡ ਦੇ ਵਿੱਚ ਤੁਹਾਨੂੰ ਮਿਲੀ ਹੈ ਮੈਮ ਕਾਮ ਜਾਵਾ ਅੱਛੀ ਰੋਟੀ ਕਮਾ ਰਿਹਾ ਜੀ ਔਰ ਸਿੰਗਿੰਗ ਦੇ ਨਾਲ-ਨਾਲ ਬਤੌਰ ਐਂਕਰ ਮੈਂ ਕੰਮ ਕਰਦਾ ਸਾਡਾ ਭੰਗੜਾ ਟੀਮ ਹੈ ਸਾਡੀ ਡੀਜੇ ਗਰੁੱਪ ਦੇ ਵਿੱਚ ਤੇ ਬਹੁਤ ਸ਼ੁਕਰ ਹੈ ਸ਼ੁਕਰ ਹੈ ਬਹੁਤ ਅੱਛਾ ਸਿਰਫ ਪੁਰਾਣੇ ਗਾਣੇ ਗਾਉਂਦੇ ਹੋ ਕਿ ਅੱਜ ਦੇ ਜਿਹੜੇ ਟ੍ਰੈਂਡਿੰਗ Song ਨੇ ਉਹ ਵੀ ਤੁਸੀਂ ਗਾਉਂਦੇ ਨਹੀਂ ਉਹ ਵੀ ਗਾਉਂਦੇ ਆ ਅੱਜ ਦੇ ਗਾਣਿਆਂ ਦਾ ਮਾਹੌਲ ਵੀ ਜਾਰੀ ਰੱਖਿਆ ਹੋਇਆ ਹੈ ਮੇਰਾ ਪਰ ਗਾਣਾ ਬਾਕੀ ਕੁਦਰਤ ਦਾ ਨਿਯਮ ਹੈ ਨਾ ਚੇਂਜ ਜੀ ਬਿਲਕੁਲ ਚੇਂਜ ਹੋ ਰਿਹਾ ਮੈਂ ਜਾਣਬੁੱਝ ਕੇ ਹੀ ਪੁਰਾਣਾ ਗੀਤ ਸੁਣਾਇਆ ਜੀ ਤੇ ਸਾਰੇ ਜੁੜਨ ਨਵਾਂ ਨਵਾਂ ਵੀ ਗੀਤ ਸਾਰੇ ਵਧੀਆ ਨੇ ਬਸ ਇਹੀ ਆ ਆਪਾਂ ਗਾਇਕੀ ਦੀ ਗੱਲ ਕਰੀਏ ਪਹਿਲਾ ਦੀ ਸਿੰਗਿੰਗ ਨਾਲੋਂ ਤੇ ਅੱਜ ਦੀ ਗਾਇਕੀ ਦੇ ਵਿੱਚ ਕੀ ਡਿਫਰੈਂਟ ਹੈ ਪਹਿਲਾ ਦੀ ਗਾਇਕੀ ਦੇ ਵਿੱਚ ਤੇ ਅੱਜ ਦੀ ਗਾਇਕੀ ਦੇ ਵਿੱਚ ਕੀ ਫਰਕ ਕੀ ਆ ਗਿਆ ਮੈਂ ਮੈਂ ਉਹ ਸਰੋਤੇ ਚੰਗੀ ਤਰ੍ਹਾਂ ਜਾਣਦੇ ਆ ਮੇਰੇ ਦੱਸਣ ਦੀ ਕੋਈ ਲੋੜ ਨਹੀਂ ਵੀ ਚੇਂਜ ਹਾਂ ਚੇਂਜ ਹੈ ਜੇ ਬਾਕੀ ਕੁਦਰਤ ਚੇਂਜ ਹੁੰਦੀ ਹੈ ਨਾ ਬਿਲਕੁਲ ਬਸ ਚੇਂਜ ਹੋਣਾ ਨਿਜ਼ਮ ਆ ਇਹ ਹੋਣਾ ਹੀ ਹੋਣਾ ਇਹਦੇ ਬਾਰੇ ਮੈਂ ਨਵੀਂ ਗਾਇਕੀ ਨੂੰ ਨਵੇਂ ਗਾਉਣ ਵਾਲਿਆਂ ਨੂੰ ਨਵੇਂ ਲਿਖਣ ਵਾਲਿਆਂ ਨੂੰ ਕੁਝ ਨਹੀਂ ਮਾੜਾ ਵੀ ਨਹੀਂ ਕਹਿ ਸਕਦਾ ਸਾਰੇ ਵਧੀਆ ਨੇ ਬਸ ਇਹ ਅੱਛਾ ਤੁਸੀਂ ਲਿਖਦੇ ਵੀ ਹੋ ਕੀ ਗੱਲ ਥੋੜਾ ਬਹੁਤ ਥੋੜਾ ਆਪਣੇ ਲਈ ਕਿਆ ਬਾਤ ਹੈ ਹਾਂ ਅੱਛਾ ਜੀ ਮੈਂ 15 ਸਾਲ ਤੋਂ ਸਟਰਗਲ ਕਰ ਰਿਹਾ 15 ਸਾਲ ਦੀ ਬਹੁਤ ਜ਼ਿਆਦਾ ਸਟਰਗਲਿੰਗ ਹੁੰਦੀ ਬਹੁਤ ਜ਼ਿਆਦਾ ਲਾਈਫ ਹੁੰਦੀ ਆ ਦੀ ਲਾਈਫ ਹੀ ਤੁਸੀਂ ਗਾਇਕੀ ਦੇ ਵਿੱਚ ਕੱਢ ਦਿੱਤੀ ਆ ਕੋਈ ਓਪਰਚ्युनिटी ਨਹੀਂ ਮਿਲਦੀ ਮੈਮ ਗਾਇਕੀ ਮਹਿੰਗੀ ਹੋਗੀ ਹਾਂ ਔਰ ਉਹਨੇ ਪੈਸੇ ਮੇਰੇ ਕੋਲੇ ਨਹੀਂ ਹੈ ਔਰ ਨਾ ਕੋਈ ਕਰਦਾ ਬਾਕੀ ਇਹ ਆ ਮੈਂ ਸਿਰਫ ਦੋ ਸ਼ਖਸ਼ ਦੇਖੇ ਨੇ ਜਿਨ੍ਹਾਂ ਨੇ ਕਿਸੇ ਨਾ ਕਿਸੇ ਦੀ ਬਾਹ ਫੜੀ ਆ ਇੱਕ ਤਾਂ ਗੈਰੀ ਸੰਧੂ ਜੀ ਜੀ ਜਿਨ੍ਹਾਂ ਨੇ ਜੀ ਖਾਨ ਵੀਰੇ ਨੂੰ ਤੇ ਖਾਨ ਸਾਹਿਬ ਵੀਰੇ ਨੂੰ ਹਨਾ ਮਤਲਬ ਰੋਟੀ ਪਾਇਆ ਜਾਂ ਬੱਬੂ ਮਾਨ ਜੀ ਨੇ ਉਹ ਦਰਸ਼ਨ ਲਖੇਵਾਲ ਉਹਨਾਂ ਦਾ ਹੱਥ ਫੜਿਆ ਸੀ ਤੇ ਬਾਕੀ ਠੀਕ ਆ ਇਦਾਂ ਲੱਗਦਾ ਕਿ ਅੱਜ ਦੇ ਟਾਈਮ ਦੇ ਵਿੱਚ ਪੈਸਾ ਇੰਨਾ ਜ਼ਰੂਰੀ ਹੋ ਗਿਆ ਕਿ ਜਿਹੜਾ ਟੈਲੈਂਟ ਆ ਉਹਦੀ ਕੀਮਤ ਜਿਹੜੀ ਘਟ ਗਈ ਆ ਜੀ ਪੈਸਾ ਜ਼ਰੂਰੀ ਆ ਪੈਸਾ ਜ਼ਰੂਰੀ ਆ ਤੁਹਾਡੇ ਅੰਦਰ ਕਲਾ ਹੈ ਤੁਹਾਡੇ ਅੰਦਰ ਗੁਣ ਹੈ ਉਹ ਤਾਂ ਹੀ ਬਾਰੂਗਾ ਪੈਸਾ ਜ਼ਰੂਰੀ ਆ ਪੈਸਾ ਹੀ ਜ਼ਰੂਰੀ ਹੈ ਬਸ ਇਹ ਆ ਤੇ ਕਿਹੜੇ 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 ਮਤਲਬ ਕਿ ਤੁਸੀਂ ਇਹ ਕਹਿ ਸਕਦੇ ਹੋ ਕਿ ਆਪਾਂ ਕਹਿ ਸਕਦੇ ਕਿ ਕਿਹੜੇ ਕਿਹੜੇ ਤੁਸੀਂ ਕੰਟਰੀ ਦੇ ਵਿੱਚ ਜਾਂ ਫਿਰ ਸਟੇਟ ਦੇ ਵਿੱਚ ਜਾ ਕੇ ਸਿੰਗਿੰਗ ਕਰਦੇ ਹੋ ਬਤੌਰ ਐਂਕਰਿੰਗ ਕਰਦੇ ਹੋ ਸਿੰਗਿੰਗ ਵਿੱਚ ਬਹੁਤ ਹੀ ਚੱਕਰ ਆ ਵੀ ਪੈਸਿਆਂ ਦੇ ਕਰਕੇ ਥੋੜੀ ਜਿਹੀ ਘਟ ਰਹੀ ਆ ਜੀ ਬਤੌਰ ਐਂਕਰ ਮੈਂ ਕਾਫੀ ਕੁ ਮਲਿਆ ਜਿੱਦਾਂ ਭੰਗੜਾ ਕੱਪ ਹੁੰਦੇ ਆ ਆਪਣੇ ਕਾਲਜ ਯੂਨੀਵਰਸਿਟੀਆਂ ਦੇ ਸ਼ੁਰੂ ਦਰਾਹੇ ਸ਼ਹਿਰ ਤੋਂ ਹੋ ਗਈ ਸੀ ਖੰਨੇ ਦੇ ਨੇੜੇ ਤੇ ਉੱਥੇ ਵੀਰ ਹਰਮਨ ਨਾਮ ਆਉਂਦਾ ਭਰਾ ਦਾ ਉਹਨਾਂ ਦੀ ਬੜੀ ਮੁਹੱਬਤ ਮਤਲਬ ਮੇਰੇ ਸਿਰ ਤੇ ਅੱਥਰੱਖਿਆ ਵੱਡਾ ਭਰਾ ਹਰਮਨ ਵੀਰਾ ਉੱਥੋਂ ਫਿਰ ਸਾਰੇ ਪਾਸੇ ਸਫ਼ਰ ਕਰਿਆ ਅੰਦਾ ਸੀ ਯੂ ਚੰਡੀਗੜ੍ਹ ਤੇ ਪਟਿਆਲਾ ਯੂਨੀਵਰਸਿਟੀ ਦੇ ਵਿੱਚ लवली ਯੂਨੀਵਰਸਿਟੀ ਉੱਥੇ ਵੀ ਕੰਮ ਕਰਕੇ ਆਇਆ ਦੋ ਵਾਰ ਟੈਗੌਰ ਥੀਏਟਰ ਜਾਇਆ ਇੱਕ ਵਾਰ ਦਿੱਲੀ ਰੰਗਲੀ ਬਸਾਖੀ ਮਨਾਈ ਭੰਗੜਾ ਭੰਗੜਾ ਰੇਨਾ ਦੀ ਟੀਮ ਉਹਨਾਂ ਨੇ ਕੰਮ ਉੱਥੇ ਵੀ ਮੈਂ ਜਾਇਆ ਆਇਆ ਅਨੇਕਾਂ ਕਾਲਜਾਂ ਦੇ ਵਿੱਚ ਜਾਇਆ ਆ ਬਾਕੀ ਵਿਆਹ ਸ਼ਾਦੀਆਂ ਦੇ ਵਿੱਚ ਬਤੌਰ ਐਂਕਰ ਕੰਮ ਕਰ ਰਿਹਾ ਪਰ ਗੜੇ ਕੱਪ ਦੀ ਗੱਲ ਕਰੀਏ ਤਾਂ ਇਹ ਤਾਂ ਮਤਲਬ 12ਵੀਂ ਹੁੰਦੀ ਹੈ ਤੁਹਾਨੂੰ ਬਾਹਰ ਕਦੇ ਓਪਰਚ्युनिटी ਨਹੀਂ ਮਿਲੀ ਬਾਹਰ ਕਿਸੇ ਕੰਟਰੀ ਦੇ ਵਿੱਚ ਤੁਹਾਨੂੰ ਸੱਦਿਆ ਨਹੀਂ ਕਿਸੇ ਨੇ ਵੀ ਬੁਲਾਇਆ ਨਹੀਂ ਜੀ ਬਾਹਰ ਹਜੇ ਕੋਈ ਵਿਦੇਸ਼ ਚੋਂ ਕਾਲ ਨਹੀਂ ਆਈ ਕਿਸੇ ਸਪான்ਸਰ ਦੀ ਜਾਂ ਕਿਸੇ ਪ੍ਰਮੋ ਔਰ ਇਹ ਮਤਲਬ ਜਹਾਜ ਦਾ ਝੂਟਾ ਨਹੀਂ ਦੇਖਿਆ ਇੱਧਰ ਪੰਜਾਬ ਦੇ ਵਿੱਚ ਕੰਮ ਕਰ ਰਿਹਾ ਆਪਣਾ ਹੈਗਾ ਕਿ ਹਾਂ ਬੇਹਦ ਸੁਪਨਾ ਤਾਂ ਸਾਰਿਆਂ ਦਾ ਹੀ ਹੁੰਦਾ ਵੀ ਮੈਂ ਦੇਸ਼ ਵਿਦੇਸ਼ ਪੂਰੀ ਦੁਨੀਆ ਦੇ ਵਿੱਚ ਕੰਮ ਕਰਾਂ ਘੁੰਮਾਂ ਆਪਣਾ ਰਿਜ਼ਕ ਰੋਜ਼ਗਾਰ ਕਮਾਵਾਂ ਬਾਕੀ ਦੇਖਦੇ ਆਂ ਸ਼ਾਇਦ ਕੋਈ ਸੁਣ ਲਵੇ ਤੁਹਾਡੇ ਚੈਨਲ ਜਰੀਏ ਜੀ ਅੱਜ ਦੇ ਟਾਈਮ ਕਿਹੜੇ ਸਿੰਗਰ ਆ ਜਿਹਨੂੰ ਤੁਸੀਂ ਸਭ ਤੋਂ ਜ਼ਿਆਦਾ ਫੋਲੋ ਕਰਦੇ ਹੋ ਸਾਰੇ ਵਧੀਆ ਨੇ ਸੁਣਿਆ ਤਾਂ Nusrat ਸਾਹਿਬ ਨੂੰ ਵੀ ਹੈ ਗੁਲਾਮ ਅਲੀ ਸਾਹਿਬ ਨੂੰ ਸੁਖਵਿੰਦਰ ਜੀ ਨੂੰ ਦਲੇਰ ਮਹਿੰਦੀ ਜੀ ਨੂੰ ਸਰਦੂਲ ਸਾਹਿਬ ਨੂੰ ਸਾਰਿਆਂ ਨੂੰ ਸੁਣਿਆ ਪਰ ਜਿਹੜਾ ਅੱਜ ਦਿਲ ਖੜ ਗਿਆ ਕੇ ਉਹ ਸਿਰਫ ਗੁਰਦਾਸ ਬਾਈ ਜੀ ਮਾਨ ਸਾਹਿਬ ਬਸ ਕੋਈ ਉਹਨਾਂ ਦੀ ਦੋ ਲਾਈਨਾਂ ਜਿੰਨੀਆਂ ਮਰਜ਼ੀ ਜੀ ਦੋ ਲਾਈਨਾਂ ਉਹਨਾਂ ਦੀ ਕੋਈ ਵੀ ਗਾਣੀ ਦੀ ਜੇ ਤੁਹਾਨੂੰ ਵਧੀਆ ਹਮ ਨਾਮ ਮਾਪਿਆਂ ਨੇ ਰੱਖੀ ਨਾ ਮੈਂ ਸੌਰਿਆਂ ਦੀ ਹੋਈ ਜਿੰਨਾ ਜ਼ਿੰਦਗੀ ਚ ਹੱਸੀ ਉਹਨਾਂ ਡੋਲੀ ਵੇਲੇ ਰੋਈ ਨਾ ਮੈਂ ਮਾਪਿਆਂ ਨੇ ਰੱਖੀ ਨਾ ਮੈਂ ਸੌਰਿਆਂ ਦੀ ਹੋਈ ਜਿੰਨਾ ਜ਼ਿੰਦਗੀ ਚ ਹੱਸੀ ਉਹਨਾਂ ਡੋਲੀ ਵੇਲੇ ਰੋਈ ਰੋਣਾ ਲੇਖਾਂ ਵਿੱਚ ਰਹਿ ਗਿਆ ਹਾ ਰੇਖਾਂ ਵਿੱਚ ਰਹਿ ਗਿਆ ਕਕਦੀਰ ਬਣ ਕੇ ਕੀ ਖਟਿਆ ਮੈਂ ਤੇਰੀ ਹੀਰ ਬਣ ਕੇ ਵੇ ਕੀ ਖਟਿਆ ਮੈਂ ਤੇਰੀ ਹੀਰ ਬਣ ਕੇ ਕੀ ਬਾਤ ਹੈ ਕੀ ਬਾਤ ਹੈ ਕਿ ਕਿੰਨਾ ਕਾ ਜ਼ਿਆਦਾ ਹੈ ਇਹਨਾਂ ਨੂੰ ਫੋਲੋ ਕਰਦੇ ਕਦੇ ਇਹਨਾਂ ਨੂੰ ਮਿਲੇ ਕਦੇ ਇਹਨਾਂ ਨੂੰ ਵਾਰਤਲਾਬ ਹੋਈ ਹੈ ਕਿ ਹਾਂ ਕੰਡਿਆਉਣ ਲੱਗ ਗਈ ਸ਼ਾਇਦ ਇੰਗਲਿਸ਼ ਚ ਕੀ ਕਹਿੰਦੇ ਮੈਨੂੰ ਪਤਾ ਨਹੀਂ ਹਾਂ ਹਨਾ ਬਸ ਹਾਂ ਇੰਨੀ ਮੁਹੱਬਤਾਂ ਮਿਲਿਆ ਮੈਂ ਬਾਈ ਜੀ ਨੂੰ ਘਰੇ ਵੀ ਮਿਲਿਆ ਨਕੋਦਰ ਦਰਬਾਰ ਤੇ ਵੀ ਮਿਲਿਆ ਜੀ ਹੁਣੇ ਹੁਣੇ ਲੁਧਿਆਣਾ ਇੱਕ ਫੰਕਸ਼ਨ ਦੇ ਵਿੱਚ ਵੀ ਮਿਲੇ ਆ ਪਰ ਬੈਠ ਕੇ ਗੁਫਤਗੂ ਨਹੀਂ ਹੋਈ ਉਹਨਾਂ ਨਾਲ ਗੱਲਬਾਤ ਨਹੀਂ ਹੋਈ ਬਾਕੀ ਇਹ ਆ ਵੀ ਮੈਂ ਮੁਹੱਬਤ ਕਰਦਾ ਮਰੀਦ ਆ ਫੈਨ ਨਹੀਂ ਹੈਗਾ ਜਾਣਿਓ ਕਿ ਇੱਕ ਵਾਰੀ ਉਹ ਤੁਸੀਂ ਉਹਨਾਂ ਨਾਲ ਆਪਣੀ ਜਿਹੜੀ ਹੈ ਸਟੇਜ ਪਰਫਾਰਮੈਂਸ ਕਰੋ ਜਾਂ ਕੋਈ ਲਾਈਵ ਪਰਫਾਰਮੈਂਸ ਉਹਨਾਂ ਨਾਲ ਕਰੋ ਜੀ ਮੇਰੇ ਦਿਲ ਦੀ ਤਮੰਨਾ ਹੈ ਮੈਂ ਬਾਈ ਜੀ ਦੇ ਪਿੱਛੇ ਖੜਾ ਹਾਂ ਬਸ। ਕੀ ਬਾਤ ਹੈ। ਜਾਂ ਮਾਨ ਸਾਹਿਬ ਸਟੇਜ ਤੇ ਚੜਨ ਉਹਨਾਂ ਲਈ ਕੁਝ ਬੋਲਦੇ ਆਂ। ਜੀ। ਵੈਸੇ ਐਡੇ ਉਹਨਾਂ ਵਰਗੇ ਕੀਮਤੀ ਸ਼ਬਦ ਜਿੰਨੇ ਕੀਮਤੀ ਮਾਨ ਸਾਹਿਬ ਨੇ ਉਹਨਾਂ ਵਰਗੇ ਕੀਮਤੀ ਸ਼ਬਦ ਮੇਰੇ ਕੋਲੇ ਹੈ ਨਹੀਂਗੇ। ਨਾ ਮੇਰੀ ਜ਼ੁਬਾਨ ਦੇ ਵਿੱਚੋਂ ਨਿਕਲ ਸਕਦੇ ਨੇ ਪਰ ਮੈਂ ਚਾਹਨਾ ਮਾਨ ਸਾਹਿਬ ਲਈ ਕੁਝ ਮੈਂ ਬੋਲ ਸਕਾਂ ਬਸ ਇਹੀ ਆ। ਹਾਂ ਜੀ। ਜੀ ਅੱਜ ਉਹਨਾਂ ਲਈ ਕੋਈ ਸ਼ਾਇਰੀ ਜਾਂ ਫਿਰ ਕੋਈ ਦੋ ਲਾਈਨਾਂ ਬੋਲਣੀਆਂ ਹੋਣ ਕੀ ਬੋਲੋਗੇ ਅਜੇ ਔਨ ਦੀ ਕੈਮਰਾ? ਉਹ ਇਹੀ ਬੋਲੂਗਾ। ਬਾਤ ਅਧੂਰੀ ਥੀ। ਮਗਰ ਕਹਿਣਾ ਜ਼ਰੂਰੀ ਹੈ ਬਾਤ ਅਧੂਰੀ ਥੀ ਮਗਰ ਕਹਿਣਾ ਜ਼ਰੂਰੀ ਹੈ ਮੇਰੀ ਚਲਤੀ ਸਾਹਸੋ ਤੱਕ ਤੇਰਾ ਜਿੰਦਾ ਰਹਿਣਾ ਜ਼ਰੂਰੀ ਹੈ ਹਾਂ ਅੱਲਾ ਨਦੀ ਉਮਰ ਦਰਾਜ ਕਰੇ ਉਹਨਾਂ ਦੀ ਸਿਹਤ ਨੂੰ ਤੰਦਰੁਸਤ ਰੱਖੇ ਔਰ ਉਹਨਾਂ ਦੀ ਕਲਮ ਇਦਾਂ ਹੀ ਪੂਰੇ ਪੰਜਾਬੀਆਂ ਨੂੰ ਪੂਰੀ ਦੁਨੀਆ ਨੂੰ ਅੱਛਾ ਅੱਛੇ ਸੋਹਣੇ ਸੋਹਣੇ ਲਫ਼ਜ਼ਾਂ ਨਾਲ ਸੁਣਾਉਂਦੇ ਰਹਿਣ ਲਿਖ ਲਿਖ ਕੇ ਕਿਆ ਬਾਤ ਹੈ ਮੈਂ ਕਹਿੰਨੀ ਆ ਵੀਡੀਓ ਜਿਹੜੀ ਹੈ ਉਹਨਾਂ ਤੱਕ ਜਰੂਰ ਪਹੁੰਚਾ ਦਿਓ ਬਹੁਤ ਵੱਡੇ ਇਹਨਾਂ ਦੇ ਫੈਨ ਨੇ ਬਹੁਤ ਪਿਆਰ ਜਿਹੜੇ ਕਰਦੇ ਨੇ ਕਿੰਨਾ ਮੈਂ ਉਹਨਾਂ ਦਾ murid ਆ ਫੈਨ ਨਹੀਂ ਮੈਂ ਉਹਨਾਂ ਦਾ ਹੈਗਾ ਆ ਤੇ ਸਰ ਇੱਕ ਚ ਸਵਾਲ ਹੋਰ ਜਿਵੇਂ ਨਾ ਗਾਇਕੀ ਨੂੰ ਲੈ ਕੇ ਆਪਾਂ ਗੱਲ ਕਰੀਏ ਕਾਫੀ ਲੋਕ ਨਹੀਂ ਅੰਡਰਸਟੈਂਡ ਕਰ ਪਾਉਂਦੇ ਕਰਦੇ ਸਪੋਰਟ ਕਰਦੇ ਆ ਤੁਹਾਡੇ ਕਿਸੇ ਨੇ ਕੋਈ ਤਾਨਨੇ ਵਗੈਰਾ ਮਾਰੇ ਕਦੇ-ਕਦੇ ਕੋਈ ਡੀਮੋਟੀਵੇਟ ਹੋ ਗਏ ਹੋਗੇ ਤਾਨੇ ਮਿਹਣੇ ਹੁੰਦੇ ਆ ਜ਼ਿੰਦਗੀ ਬਣਾਉਂਦੇ ਨੇ ਇਹਨਾਂ ਤੋਂ ਸਿੱਖਣਾ ਚਾਹੀਦਾ ਇਹਨਾਂ ਤੋਂ ਖਫਾ ਨਹੀਂ ਹੋਣਾ ਚਾਹੀਦਾ ਵੀ ਉਹ ਮੈਨੂੰ ਐ ਕਹਿ ਗਿਆ ਉਹ ਮੈਨੂੰ ਐ ਕਹਿ ਗਿਆ ਤਾਨੇ ਮਿਹਣੇ ਆ ਤੂੰ ਸਿੱਖੋ ਜੀ ਹਾਂ ਕੋਈ ਕੋਈ ਕੁਝ ਕਹੂ ਕੋਈ ਚੰਗਾ ਵੀ ਕਹਿੰਦੇ ਆ ਮਾੜਾ ਵੀ ਕਹਿੰਦੇ ਆ ਘਰ ਦੇ ਨਾਲ ਨੇ ਪਿਆਰ ਕਰਦੇ ਨੇ ਆ ਸਾਰੇ ਦੇਖ ਰਹੇ ਨੇ ਸਰੋਤੇ ਵੀ ਨਾਲ ਨੇ ਆਪਣੇ ਬਿਲਕੁਲ ਬਸ ਮਤਲਬ ਅੱਗੇ ਇੱਧੇ ਚੜਾਈ ਕਰਨੀ ਆ ਆਪਣੇ ਆਉਣ ਵਾਲੇ ਕੱਲ ਨੂੰ ਜਾਂ ਆਉਣ ਵਾਲੇ ਟਾਈਮ ਨੂੰ ਕਿਸ ਤਰੀਕੇ ਨਾਲ ਦੇਖਣਾ ਚਾਹੁੰਦੇ ਹੋ ਕੀ ਚਾਹੁੰਦੇ ਹੋ ਮੈਂ ਕਿਹੜੇ ਮਕਾਮ ਤੱਕ ਹੋਵਾਂ ਕਿੱਡਾ ਵੀ ਬਣ ਜਾਵਾਂ ਕਿੱਡਾ ਵੀ ਬਣ ਜਾਵਾਂ ਦੁਨੀਆ ਦੇ ਕਿਸੇ ਕੋਨੇ ਵਿੱਚ ਵੀ ਜਾਇਆ ਮਾਂ ਪੰਜਾਬ ਤੋਂ ਦੂਰ ਨਾ ਹੋਵਾਂ ਇਸ ਮਿੱਟੀ ਤੋਂ ਦੂਰ ਨਾ ਹੋਵਾਂ ਮੇਰੇ ਪੈਰ ਇੱਥੇ ਰਹਿਣਾ। ਕੀ ਬਾਤ ਹੈ। ਆਪ ਜਿੰਨਾ ਮਰਜ਼ੀ ਉੱਤੇ ਚਲੇ ਜਾਓ ਮੈਂ ਜਿਵੇਂ ਪੈਰ ਉੱਪਰ ਚੱਕ ਲੈ ਗਿਰ ਜੂੰਗਾ। ਜੀ। ਇਸ ਲਈ ਗਿਰਨਾ ਨਹੀਂਗਾ ਧਰਤੀ ਨਾਲ ਜੁੜਿਆ ਰਹਿਮਾ। ਬਿਲਕੁਲ। ਬਾਕੀ ਦੁਆ ਅਰਦਾਸ ਮੇਰੇ ਲਈ ਕਰਨ ਸਾਰੇ। ਹੂੰ। ਠੀਕ ਹੈ। ਅੱਛਾ ਮੈਂ ਮਿਮਿਕਰੀ ਵੀ ਤੁਸੀਂ ਕਰ ਲੈਨੇ ਆ। ਬਹੁਤ ਮੇਰੇ ਚਾਹੀ। ਕਿਨੇ ਕਹਤੀ ਇਹ ਗੱਲ। ਮੈਂ ਸੁਣਿਆ ਤੁਸੀਂ ਮਿਮਿਕਰੀ ਵੀ ਕਰ ਲੈਨੇ ਹੋ। ਜੇ ਕਿਸੇ ਦੀ ਮਿਮਿਕਰੀ ਕਰਨੀ ਹੋਵੇ ਕਿਹਦੀ ਕਰੂੰਗਾ। ਮੈਂ ਨਹੀਂ ਕਹਿੰਦਾ ਲੋਕ ਕਹਿੰਦੇ ਨੇ ਵੀ ਜਦ ਤੂੰ ਬੋਲਦਾ ਐਦਾਂ ਲੱਗਦਾ ਵੀ ਤੇਰੀ ਆਵਾਜ਼ ਉਦੇ ਵਰਗੀ ਆ ਉਦੇ ਵਰਗੀ ਆ ਉਦੇ ਵਰਗੀ ਆ ਸਭ ਤੋਂ ਜ਼ਿਆਦਾ ਕਿਹਦਾ ਨਾਮ ਦਿੱਤਾ ਜਾਂਦਾ ਮਾਨ ਸਾਹਿਬ ਦਾ ਗੁਰਦਾਸ ਬਾਈ ਜੀ ਦਾ ਐਂਡ ਕਮਲ ਹੀਰ ਜੀ ਇੱਕ ਵਾਰੀ ਫਿਰ ਕਿਸੇ ਤਿੰਨਾਂ ਦੇ ਵਿੱਚੋਂ ਕਿਸੇ ਇੱਕ ਦੇ ਜੇ ਡਾਇਲੋਗ ਬੋਲਣਾ ਹੋਵੇ ਕਿੰਨਾਂ ਦੀ ਆਵਾਜ਼ ਚ ਬੋਲਣਗੇ ਮੈਂ ਦੋ ਆਵਾਜ਼ਾਂ ਤੁਹਾਨੂੰ ਸੁਣਾ ਦਿੰਨਾ ਜੀ ਮੈਨੂੰ ਮਾਫ਼ ਕਰਨ ਮਾਨ ਸਾਹਿਬ ਵੀ ਕਮਲ ਹੀਰ ਜੀ ਵੀ ਜੇ ਮਤਲਬ ਗੁਰਦਾਸ ਬਾਈ ਜੀ ਬੋਲਣ ਉਹਨਾਂ ਦੀ ਸਟੇਜ ਦੇ ਉੱਪਰ ਇੱਕ ਕਰੈਕਟਰ ਆ ਉਹਨਾਂ ਦਾ ਬਹੁਤ ਪੁਰਾਣਾ ਸਾਥੀ ਆ ਉਹਨਾਂ ਦਾ ਨਾਮ ਭੋਲਾ ਹੈ ਜੀ ਉਹਨਾਂ ਦੇ ਨਾਲ ਢੋਲਕ ਪਲੇ ਕਰਦੇ ਨੇ ਭੋਲਾ ਜੀ ਬਠੇਂਦੇ ਦੀ ਧਰਤੀ ਤੋਂ ਬਾਈ ਜੀ ਉਹਨਾਂ ਨੂੰ ਮਾਹੌਲ ਛੇੜਦੇ ਰਹਿੰਦੇ ਹਾਸਾ ਮਾਹੌਲ ਕਰਦੇ ਪੁਰਾਣੇ ਹਨ ਤੇ ਮਾਨਸਾਬ ਉਹਨਾਂ ਨੂੰ ਬੁਲਾਉਂਦੇ ਭੋਲਿਆ ਤੂੰ ਪਹਿਲਾਂ ਕਿਉਂ ਨਹੀਂ ਬੋਲਿਆ ਅਸੀਂ ਜਦੋਂ ਗਿੱਧੜ ਵਾਹੋਂ ਚੱਲੇ ਸੀ ਬਾਬਾ ਜੀ ਤੁਹਾਡਾ ਪਿਆਰ ਲੈ ਕੇ ਚੱਲੇ ਸੀ ਮੇਰੇ ਨਾਲ ਕੌਣ ਸੀ ਮੇਰੇ ਨਾਲ ਮਰਾ ਭੋਲਾ ਸੀ ਭੋਲਾ ਇੰਨਾ ਪੁਰਾਣਾ ਹੋ ਚੁੱਕਿਆ ਹੁਣ ਇੰਨਾ ਪੁਰਾਣਾ ਹੋ ਚੁੱਕਿਆ ਕਿ ਇਹਨੂੰ ਹੁਣ ਕਬਾੜੀ ਵੀ ਨਹੀਂ ਲੈਂਦਾ ਕੀ ਬਾਤ ਹੈ ਭੋਲੇ ਵਰਗਾ ਕੋਈ ਨਹੀਂ ਸਾਰੀ ਦੁਨੀਆ ਨੂੰ ਹਸਾਉਂਦਾ ਔਰ ਜਿਹੜਾ ਸਾਰੀ ਦੁਨੀਆ ਨੂੰ ਖੁਸ਼ ਕਰੇ ਉਹ ਬੰਦਾ ਅਨਮੁੱਲਾ ਹੁੰਦਾ ਬਾਬਾ ਜੀ ਸਾਰੇ ਪੰਜਾਬੀਆਂ ਨੂੰ ਪਿਆਰ ਪੰਜਾਬੀ ਮਾਂ ਬੋਲੀ ਦੇ ਬਾਰ ਸਾਨੂੰ ਪਿਆਰ ਮੁਹੱਬਤ ਦੀ ਨਿਸ਼ਾਨੀ ਛੱਲਾ ਕੀ ਬਾਤ ਐਦਾਂ ਬੋਲਦੇ ਰੱਬ ਜਾਣੇ ਹੁਣ ਐਦਾਂ ਹੈ ਕਿ ਨਹੀਂ ਨਹੀਂ ਲੱਗਦੀ ਐ ਮੈਨੂੰ ਵੀ ਲੱਗਦੀ ਓਏ ਮੇਰੇ ਤੇ ਜੇਹੀ ਗੱਲ ਕਮਲ ਹੀਰ ਜੀ ਨੇ ਹੈਨਾ ਉਹਨਾਂ ਦਾ ਜਿਹੜਾ ਤਰੀਕਾ ਕਮਲ ਭਾਜੀ ਦਾ ਉਹ ਕਰ ਦਿੰਦਿਆ ਅੱਜ ਦਾ ਜਿਹੜਾ ਵੀ ਰੰਗ ਆ ਉਹ ਸਾਡੇ ਇਕੱਲਿਆਂ ਦਾ ਨਹੀਂ ਹੈ ਸਾਡੇ ਤਿੰਨਾਂ ਭਰਾਵਾਂ ਦੇ ਨਾਲ-ਨਾਲ ਉਹ ਤੁਹਾਡੇ ਨਾਲ ਆ ਦੁਨੀਆ ਦੇ ਕਿਸੇ ਕੋਨੇ ਵੀ ਹੋਈ ਹੈ ਪਰ ਜਿਹੜਾ ਨਜ਼ਾਰਾ ਪੰਜਾਬ ਦੇ ਵਿੱਚ ਆ ਪੰਜਾਬੀ ਭੈਣ ਭਰਾਵਾਂ ਦੇ ਵਿੱਚ ਖੜ ਕੇ ਆਉਂਦਾ ਉਹ ਕਿਤੇ ਵੀ ਨਹੀਂ ਦੇਖਣ ਨੂੰ ਮਿਲਦਾ ਇੱਕ ਵਾਰ ਫੇਰ ਧੰਨਵਾਦ ਕਰਦੇ ਆ ਅੱਜ ਦਾ ਜਿਹੜਾ ਪੰਜਾਬੀ ਵਿਰਸਾ ਲਾਈਵ ਆ ਉਹ ਸਾਰਾ ਤੁਹਾਡੇ ਨਾਲ ਆ ਕੀ ਬਾਤ ਐ ਇਦਾਂ ਜਿਹਾ ਕੁਸ਼ ਰੱਬ ਜਾਣੇ ਮਤਲਬ ਬਹੁਤ ਸੋਹਣੀ ਮਤਲਬ ਮਿਕਰੀ ਵੀ ਕਰ ਲੈਨੇ ਮਤਲਬ ਮਲਟੀ ਟੈਲੈਂਟਡ ਹੋ ਪਰ ਕੈਸੇ ਨਹੀਂ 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 ਸ਼ੰਕਰਚ ਕਰਦਾ ਕੁਝ ਨਹੀਂ ਹੈ ਅੱਭੀ ਅੱਭੀ ਕੁਝ ਨਹੀਂ ਸਿੱਖਣਾ ਬਸ ਜੀ ਅੱਛਾ ਭਾਈ ਇੱਕ ਸਵਾਲ ਬਹੁਤ ਸਟਰਗਲਿੰਗ ਕਰ ਰਹੇ ਹੋ ਮਿਮਿਕਰੀ ਵੀ ਕਰ ਰਹੇ ਹੋ ਬਤੌਰ ਤੁਸੀਂ ਇੱਕ ਐਂਕਰ ਵੀ ਕੰਮ ਕਰਦੇ ਹੋ ਹੈਨਾ ਕਾਲਜ ਦੇ ਵਿੱਚ ਵੀ ਜਾ ਕੇ ਮਤਲਬ ਕਿ ਬੱਚਿਆਂ ਨੂੰ ਸਿਖਾਉਂਦੇ ਵਜਾਂ ਐਂਕਰ ਐਜ਼ ਅ ਸਿੰਗਰ ਜੋ ਵੀ ਹੈ ਹੈਨਾ ਬਹੁਤ ਸਟਰਗਲਿੰਗ ਲਾਈਫ ਲਈ ਹੈ ਤੁਹਾਡੀ ਤੇ ਹੁਣ ਵੀ ਚੱਲ ਹੀ ਰਿਹਾ ਸਟਰਗਲ ਪਰ ਕਿਤੇ ਨਾ ਕਿਤੇ ਨਿਰਾਸ਼ਾ ਵੇਖਣ ਨੂੰ ਮਿਲ ਰਹੀ ਹੈ ਇਹਦਾ ਕਾਰਨ ਕੀ ਹੈ ਸਿਰਫ ਇੱਕ ਪੈਸਾ ਹੀ ਹੈ ਜਾਂ ਇਸ ਤੋਂ ਇਲਾਵਾ ਹੋਰ ਵੀ ਕੁਝ ਨਹੀਂ ਕੁਛ ਨਹੀਂ ਕਹਿ ਸਕਦੇ ਇਹਦੇ ਬਾਰੇ ਨਿਰਾਸ਼ਾ ਨਹੀਂ ਹੈ ਜੀ ਮੈਂ ਸਿੱਖ ਰਹੇ ਹਾਂ ਨਿਰਾਸ਼ ਕਿਉਂ ਹੁਮਾ ਜੇ ਮੈਨੂੰ ਸ਼ਾਇਦ ਪਹਿਲੇ ਸਟੈਪ ਤੇ ਕਾਮਯਾਬੀ ਮਿਲ ਜਾਂਦੀ ਫਿਰ ਸ਼ਾਇਦ ਹੁਣ ਨੂੰ ਮੈਂ ਵਾਪਸ ਫੇਰ ਘਰੇ ਮੁੜਿਆ ਹੁੰਦਾ ਜਿਬ ਮੈਂ ਫਿਰ ਸੁਣਾਉਂਦਾ ਕਿ ਮੇਰੀ ਕੋਈ ਸਟੋਰੀ ਨਹੀਂ ਹੋਣੀ ਸੀ ਵੀ ਕਿ ਇਥੋਂ ਸਿੱਖਿਆ ਮੈਂ ਕਹਿੰਦਾ ਸੀ ਮੇਰੇ ਕੋਲ ਤਾਂ ਬੈਗ ਭਰਿਆ ਪਿਆ ਸੀ ਨੋਟਾਂ ਦਾ ਕੰਪਨੀ ਚ ਗਿਆ ਸਟੂਡੀਓ ਚ ਗਿਆ ਗਾਣਾ ਕਰਿਆ ਓਕੇ ਸਟੋਰੀ ਨਹੀਂ ਹੋਣੀ ਸੀ ਸੰਘਰਸ਼ ਦੀਆਂ ਸਟੋਰੀਆਂ ਹੁੰਦੀਆਂ ਨੇ ਤਾਂ ਹੀ ਸੁਣਾਇਆ ਜਾਉ ਕੋਈ ਨਿਰਾਸ਼ਾ ਨਹੀਂ ਹੈਪੀ ਹੈਪੀ ਹਾਂ ਗਾਣਾ ਮਹਿੰਗਾ ਜ਼ਰੂਰ ਹੋ ਗਿਆ ਤੇ ਮੈਂ ਛੱਡਿਆ ਨਹੀਂਗਾ ਕਿਤੇ ਨਾ ਕਿਤੇ ਮੰਜ਼ਲ ਪੈ ਜੂ ਬਾਕੀ ਦਸਤੂਰ ਹੋਰ ਹੋ ਗਿਆ ਨਾ ਦੁਨੀਆ ਰੱਜੇ ਹੋਏ ਨੂੰ ਰਜਾਉਂਦੀ ਆ ਜੀ ਨੀਡ ਪਰਸਨ ਦੀ ਕੋਈ ਹੈਲਪ ਨਹੀਂ ਕਰਦਾ ਰੱਜੇ ਹੋਏ ਨੂੰ ਰਜਾਉਂਦੀ ਆ ਹੁਣ ਆ ਪਾਣੀ ਦੀ ਬੋਤਲ ਆ ਇਹ ਫੁੱਲ ਭਰੀ ਆ ਇਹਦੇ ਵਿੱਚ ਹੋਰ ਪਾਉਂਗਾ ਉਹ 베ਸਟ ਹੋਊਗਾ ਹਨਾ ਡੁੱਲੂਗਾ ਨੀਚੇ 베ਸਟ ਹੋਊਗਾ ਖਾਲੀ ਚ ਪਾਓ ਨਾ ਜਿਹੜਾ ਖਾਲੀ ਆ ਮੈਂ ਮਤਲਬ ਨੀਡ ਪਰਸਨ ਆ ਠੀਕ ਆ ਮੈਂ ਹੈਲਪ ਨਹੀਂ ਮੰਗੀ ਕੁਛ ਨਹੀਂ ਕਰਿਆ ਮੈਂ ਉਹਦਾ ਕੰਮ ਚੇਂਜ ਚੇਂਜ ਕੀਤਾ ਥੋੜਾ ਜਿਹਾ ਸਿੰਗਰ ਤੋਂ ਐਂਕਰਿੰਗ ਵੱਲ ਨੂੰ ਆ ਗਿਆ ਮੈਂ ਕਮਾ ਰਿਹਾ ਰੱਜ ਕੇ ਕਮਾ ਰਿਹਾ ਚਾਰ ਬੰਦੇ ਮੈਨੂੰ ਪਛਾਣਦੇ ਆ ਤੁਸੀਂ ਸਿਰਫ ਇੱਕ ਸਿੰਗਿੰਗ ਦੇ ਵਿੱਚ ਦੇਖਿਆ ਸੀ ਨਾ ਗਾਇਕ ਨੂੰ ਲੈਂ ਹਾਂ ਬਿਲਕੁਲ ਦੇਖਿਆ ਸੀਗਾ ਉਦੋਂ ਪਤਾ ਹੀ ਨਹੀਂ ਸੀਗਾ ਪਰ ਨਹੀਂ ਚੱਲਿਆ ਦੇਖਿਆ ਅਸੀਂ ਜਾ ਜਾ ਕੇ ਬੈਠ ਕੇ ਸਟੇਜਾਂ ਤੇ ਹਨ ਸਾਰੀ ਸਾਰੀ ਰਾਤ ਬੈਠ ਚਾਕੀ ਜਾਣਾ ਉੱਥੇ ਵੱਡੇ ਵੱਡੇ ਸਿੰਗਰਾਂ ਨੇ ਆਉਣਾ ਗਾ ਕੇ ਚਲੇ ਜਾਣਾ ਹੁਣ ਸਾਡੇ ਬਾਰੇ ਮੈਂ ਕੱਲਾ ਕੀ ਸੱਚ ਤਾਂ ਇਹੀ ਹੈ ਫਿਰ ਕੈਮਰੇ ਮੂਰੇ ਹੋਰ ਬਹੁਤ ਨੇ ਜਿਹੜੇ ਵਿਚਾਰੇ ਅੱਜ ਵੀ ਲਾਈਨਾਂ 'ਚ ਨੇ ਕੁਛ ਨਹੀਂ ਕਰ ਰਹੇ ਠੀਕ ਹੈ ਕੋਈ ਕੋਈ ਕੰਮ ਕਰ ਰਿਹਾ ਉਹਨਾਂ ਦਾ ਵੀ ਡਰੀਮ ਸੀ ਵੀ ਮੈਂ ਸਿੰਗਰ ਬਣਾ ਲਿਖਾਂ ਗਾਣਾ ਦੁਨੀਆ ਸਾਹਮਣੇ ਨੱਚਾਂ ਟੱਪਾਂ ਆਪਣੇ ਰੋਜ਼ਗਾਰ ਕਮਾਵਾਂ ਪਰ ਉਹ ਵਿਚਾਰੇ ਹੋਰ ਕਿਤੋਂ ਕਮਾ ਰਹੇ ਨੇ ਮੈਂ ਕਿਤੋਂ ਹੋਰ ਕਮਾ ਰਿਹਾ ਠੀਕ ਹੈ ਹੁਣ ਵੀ ਸਾਲ 6 ਮਹੀਨੇ ਬਾਅਦ ਉਹ ਇੱਕ ਦਾ ਟਰੈਕ ਮੈਂ ਕਰ ਲੈਣਾ ਗਾਣਾ ਤਾਂ ਹੁਣ ਵੀ ਮੇਰਾ ਜਲਦੀ ਆਊਗਾ ਜੀ ਕੀ ਬਾਤ ਵਧੀਆ ਹੀ ਆਊਗਾ ਔਰ ਇਨਸ਼ਾਅੱਲਾ ਵਧੀਆ ਹੀ ਕਰੂੰਗਾ ਹੁਣ ਕੰਮ ਸ਼ੁਰੂ ਹੋ ਜੂ ਪੈਸੇ ਲਾ ਕੇ ਮੈਂ ਕਰੂੰਗਾ ਗਾਣਾ ਠੀਕ ਹੈ ਪਰ ਮੈਂ ਇਹਨੂੰ ਬੇ ਨੀ ਬਾਣੀ ਫੜੀ ਕਿਸੇ ਨੇ ਵੀ ਆ ਜਾ ਯਾਰ ਤੈਨੂੰ ਅਸੀਂ ਰੱਖ ਹਾਂ ਕਿ ਕੋਈ ਬਾਣੀ ਫੜੇ ਤੁਹਾਡੀ ਬਾਹ ਦੇ ਵਿੱਚ ਇਹ ਹੁਣ ਮੈਂ ਤੁਹਾਨੂੰ ਦੱਸ ਚੁੱਕਿਆ ਸੀਗਾ ਵੀ ਜਾਂ ਗੈਰੀ ਸੰਧੂ ਵੀਰੇ ਨੇ ਉਹ ਦੋ ਬੰਦਿਆਂ ਨੂੰ ਬੱਬੂ ਮਾਨ ਜੀ ਨੇ ਠੀਕ ਹੈ ਇਦਾਂ ਉਹਨਾਂ ਨੂੰ ਕਰਿਆ ਬਾਕੀ ਕੋਈ ਨਹੀਂ ਸਮਾਂ ਸਮੇ ਦੀ ਵੇਟ ਆ ਗਾਣਾ ਲਿਖਿਆ ਬੱਬੂ ਬਾਈ ਲਈ ਸੁਣਾਵਾਂਗੇ ਸਾਰਿਆਂ ਨੂੰ ਕੀ ਵਾਰ ਵਧੀਆ ਬਣਾਵਾ ਹੁਣੀ ਹਾਂਜੀ ਹੁਣੀ ਸੁਣਾ ਦਿਓ ਚਲੋ ਸੁਣਾ ਦਿੰਦਾ ਜੀ ਕੀ ਬਾਤ ਹੈ ਬੱਬੂ ਮਾਂਜੀ ਨਾਲ ਵੀ ਬਹੁਤ ਜ਼ਿਆਦਾ ਇਹਨਾਂ ਦਾ ਪਿਆਰ ਉਹਨਾਂ ਲਈ ਵੀ ਗਾਣਾ ਲਿਖਿਆ ਤੇ ਤੁਹਾਡੇ ਤੱਕ ਪਹੁੰਚਾਣਗੇ ਜਰੂਰ ਬੱਬੂ ਮਾਂਜੀ ਦਾ ਇੱਕ ਨਗਰੀ ਵਸਾਈ ਪਿੰਡ ਖੰਟ ਉਹਦੇ ਵਿੱਚ ਇੱਕ ਨਗਰੀ ਵਸਾਈ ਉਹਨਾਂ ਨੇ ਆਪਣੀ ਜਿਹਨੂੰ ਇਸ਼ਕਪੁਰਾ ਕਹਿੰਦੇ ਆ ਜੀ ਹੇ ਇਸ਼ਕਪੁਰੇ ਵਿੱਚ ਰਹਿੰਦਾ ਨਹੀਂ ਜੱਟੀ ਏ ਅੜਬ ਪੰਜਾਬੀ ਇਸ਼ਕਪੁਰੇ ਵਿੱਚ ਰਹਿੰਦਾ ਨਹੀਂ ਜੱਟੀਏ ਅੜਬ ਪੰਜਾਬੀ ਅੱਖ ਰੱਖੇ ਵਾਜ ਵਾਲੀ ਚਾਲ ਨਵਾਬੀ ਇਸ਼ਕਪੁਰੇ ਵਿੱਚ ਰਹਿੰਦਾ ਨਹੀਂ ਜੱਟੀਏ ਅੜਬ ਪੰਜਾਬੀ ਇਸ਼ਕਪੁਰੇ ਵਿੱਚ ਰਹਿੰਦਾ ਨਹੀਂ ਜੱਟੀਏ ਅੜਬ ਪੰਜਾਬੀ ਹੋ ਦਿਲ ਤਾਂ পাগল ਨਾਲੇ ਸੌਣ ਦੀ ਚੜੀ ਮਾਨ ਨਿਮਕੇ ਚੱਲਿਆ ਤਾਂ ਹੀ ਗੁੱਡੀ ਹੈ ਚੜੀ ਹੋ ਦਿਲ ਤਾਂ পাগল ਨਾਲੇ ਸੌਣ ਦੀ ਚੜੀ ਮਾਨ ਨਿਮਕੇ ਚੱਲਿਆ ਤਾਂ ਹੀ ਗੁੱਡੀ ਹੈ ਚੜੀ ਹੋ ਕਰ ਤੂੰ ਸਵਾਲ ਪੁੱਤਰਾ ਮਾਨ ਹਾਜ਼ਰ ਜਵਾਬੀ ਇਸ਼ਕ ਪੂਰੇ ਵਿੱਚ ਰਹਿੰਦਾ ਨਹੀਂ ਜੱਟੀ ਅੜਬ ਪੰਜਾਬੀ ਕਿਆ ਬਾਤ ਹੈ ਕਿਆ ਬਾਤ ਹੈ ਬਹੁਤ ਸੋਹਣਾ ਲਿਖਿਆ ਹੈ ਬਹੁਤ ਸੋਹਣਾ ਗਾਉਂਦੇ ਹੋ ਅੱਛਾ ਭਾਜੀ ਤੁਸੀਂ ਆਪਣਾ ਲਿਖਿਆ ਹੋਇਆ ਗਾਣਾ ਕਿਸੇ ਕਲਾਕਾਰ ਨੂੰ ਜਾਂ ਕਿਸੇ ਗਾਇਕ ਨੂੰ ਭੇਜਿਆ ਲਿਖ ਕੇ ਜਾਂ ਗਾ ਕੇ ਕੋਈ ਆਡੀਓ ਭੇਜੀ ਹੋਵੇ ਪਰ ਰਿਸਪੌਂਸ ਜਿਹੜਾ ਆ ਨਾ ਆਇਆ ਹੋਵੇ ਜਾਂ ਰਿਸਪੌਂਸ ਆਇਆ ਹੋਵੇ ਮੈਂ ਕੱਟ ਲਿਖਦਾ ਜੀ ਐਡਾ ਵੱਡਾ ਰਾਈਟਰ ਨਹੀਂ ਹੈ ਜੀ ਔਰ ਕਿਸੇ ਨੂੰ ਨਹੀਂ ਭੇਜੇ ਮੈਂ ਗਾਣੇ ਸਿਰਫ ਇੱਕ ਸ਼ਖਸ ਲਈ ਮੈਂ ਚਾਹੁੰਦਾ ਸੀ ਵੀ ਉਹ ਮੇਰਾ ਗੀਤ ਗਾ ਦੇਣ ਉਹ ਸਨ ਜੈਸਮੀਨ ਜੀ ਜੈਸਮੀਨ ਸੈਂਟਲਿਸ ਉਹਨਾਂ ਲਈ ਕੁਝ ਲਿਖਿਆ ਸੀਗਾ ਜੀ ਤੇ ਤੁਹਾਡੇ ਤੋਂ ਪਹਿਲਾਂ ਕਈ ਇੰਟਰਵਿਊ ਦੇ ਵਿੱਚ ਬਣਾਇਆ ਉਹ ਗੀਤ ਸੁਣਾਇਆ ਭੇਜਿਆ ਖੁਦਾ ਜਾਣੇ ਉਹਨਾਂ ਤੱਕ ਪਹੁੰਚਿਆ ਨਹੀਂ ਜਾਂ ਬਾਕੀ ਉਹ ਜਾਣਦੇ ਨੇ ਜੇ ਇਸ ਵੀਡੀਓ ਰਹੀਂ ਸੁਣ ਲੈਣ ਉਹ ਜਾਣਦੇ ਨੇ ਵੀ ਉੱਥੇ ਤੱਕ ਪਹੁੰਚਿਆ ਜਾਂ ਨਹੀਂ ਪਹੁੰਚਿਆ ਖੁਦ ਰੱਬ ਜਾਣੇ ਬਸ ਮੈਂ ਉਹਨਾਂ ਲਈ ਲਿਖਿਆ ਸੀ ਅੱਛਾ ਉਹਨਾਂ ਲਈ ਵੀ ਲਿਖਿਆ ਸੀ ਜੀ ਤੇ ਉਹਨਾਂ ਨੂੰ ਮਤਲਬ ਕਿੰਨਾ ਕੁ ਜ਼ਿਆਦਾ ਫੋਲੋ ਕਰਦੇ ਕਿ ਉਹਨਾਂ ਦੀ ਗਾਇਕੀ ਨੂੰ ਲੈ ਕੇ ਹਮੇਸ਼ਾ ਹੀ ਨਾ ਬਹੁਤ ਕੰਟਰੋਵਰਸੀ ਰਹਿੰਦੀ ਹੈ ਬਹੁਤ ਸਵਾਲ ਜਵਾਬ ਰਹਿੰਦੇ ਨੇ ਜੀ ਨਹੀਂ ਇਹ ਕੋਈ ਵੱਡੀ ਹੁੰਦੀਆਂ ਰਹਦੀਆਂ ਨੇ ਕਿਦੀ ਨਹੀਂ ਹੁੰਦੀ ਸਭ ਨਾਲ ਹੁੰਦੀਆਂ ਕੰਟਰੋਵਰਸੀਆਂ ਬੰਦਾ ਕੰਮ ਕਰਦਾ ਬਸ ਕਰੀ ਚੱਲੋ ਨੀਮੀ ਪਾ ਕੇ ਆਪਣਾ ਕੰਮ ਜਿਵੇਂ ਕੰਮ ਨਾਲ ਜਵਾਬ ਦਿਓ ਜੀ ਬਿਲਕੁਲ ਲੜਕੇ ਨਹੀਂ ਬਿਲਕੁਲ ਲੜਕਾ ਕੰਮ ਨਾਲ ਜਵਾਬ ਦਿਓ ਆਪੀ ਵੀ ਕਾਮਯਾਬੀ ਇੰਨੀ ਖਾਮੋਸ਼ੀ ਨਾਲ ਕਰੋ ਕਿ ਤੁਹਾਨੂੰ ਕੱਲ ਨੂੰ ਜਿਹੜੀ ਤੁਹਾਡੀ ਕਾਮਯਾਬੀ ਜਿਹੜੀ ਆ ਉਹ ਸ਼ੋਰ ਮਚਾਵੇ ਹਾਂ ਮਿਹਨਤ ਚੁੱਪ ਰਹਿ ਕੇ ਕਰੋ ਜੀ ਕਾਮਯਾਬੀ ਆ ਦੇਖੋ ਸੂਰਜ ਚੜ੍ਹਿਆ ਜੀ ਦਿਖ ਰਿਹਾ ਡੈਫੀਨੇਟਲੀ ਦਿਖ ਰਿਹਾ ਨਾ ਇਹਦੇ ਬਾਰੇ ਹੁਣ ਮੈਂ ਇੱਥੇ ਸਾਰਿਆਂ ਨੂੰ ਠਾਲ ਠਾਲ ਕੇ ਮੁੱਠੀ ਸੂਰਜ ਚੜ੍ਹ ਗਿਆ ਦੇਖੋ ਦਿਖ ਰਿਹਾ ਬਸ ਕੋਈ ਨਾ ਕੋਈ ਜਿਹੜੀ ਮੰਜ਼ਲ ਤੇ ਮੁਕਾਮ ਤੇ ਸਟੇਜ ਤੇ ਪਹੁੰਚੂ ਦਿਸੂਗਾ ਵੀ ਉਹ ਖੜਾ ਹੋ। ਅੱਜ ਭਾਜੀ ਕੁਝ ਕਹਿਣਾ ਹੋਵੇ ਕਿਸੇ ਲਈ ਕੋਈ ਮੈਸੇਜ ਦੇਣਾ ਹੋਵੇ ਕੀ ਤੁਹਾਡੇ ਵੱਲੋਂ ਮੈਸੇਜ ਲਊਗਾ? ਮੈਸੇਜ ਨਹੀਂ ਦੇ ਸਕਦੇ ਆਪਾਂ ਸਾਰੇ ਸਿਆਣੇ ਨੇਗੇ। ਠੀਕ ਆ ਮੈਂ ਤਾਂ ਜੇ ਸਟੂਡੈਂਟਾਂ ਮੈਂ ਸਿੱਖਣਾ ਹੋਰ ਸਿੱਖਣਾ। ਕੀ ਬਾਤ ਹੈ? ਸਿੱਖੀ ਜਾਣਾ ਮੈਂ ਮੈਸੇਜ ਕੁਝ ਨਹੀਂ। ਇੱਕ ਛੋਟੀ ਜੀ ਗੱਲ ਸਾਂਝੀ ਕਰਦਾ ਇੱਕ ਚੀਜ਼ ਦਿਖਾਉਣਾ ਮੈਂ। ਇਹ ਹਰ ਸਟੇਜ ਤੇ ਮੇਰੇ ਨਾਲ ਹੁੰਦੀ ਹੈ। ਔਰ ਇਹਨੇ ਮੈਨੂੰ ਬਹੁਤ ਕੁਝ ਦਵਾਇਆ ਬਹੁਤ ਕੁਝ ਦਿਖਾਇਆ। ਉਹ ਕੀ ਹੈ ਤੇ ਇਦਾਂ ਦਿਖਾ ਦਿਨਾ ਤੇ ਇਦਾਂ ਵੱਧ ਦਿਖਾਉਣਾ ਕੀ ਬਾਤ ਹੈ 35 ਅਖਰੀ ਹਾਂ 35 ਅਖਰੀ ਇਹ ਹਮੇਸ਼ਾ ਨਾਲ ਰੱਖ ਕੇ ਰੱਖੀ ਹੁਣ ਜਿੱਦਾਂ ਵਿਆਹ ਦੇ ਇਵੈਂਟ ਹੋਣਗੇ ਉਹ ਸਟੇਜਾਂ ਤੇ ਮੇਰੇ ਕੋਲੇ ਹੁੰਦੀ ਹੈ ਟੈਗੋਰ ਥੀਏਟਰ ਗਾ ਚੰਡੀਗੜ੍ਹ ਉੱਥੇ ਵੀ लवली ਯੂਨੀਵਰਸਿਟੀ ਜਦੋਂ ਮੈਂ ਉੱਥੇ ਇਹ ਫੱਟੀ ਸਿੱਧੀ ਕੀਤੀ ਤਾਂ ਸਰਬਜੀ ਚੀਮਾ ਜੀ ਮੂਰੇ ਬੈਠੇ ਬੜਾ ਖੁਸ਼ ਹੈ ਬੜਾ ਪਿਆਰ ਕੀਤਾ ਉਹਨਾਂ ਨੇ ਜੀ ਇਦਾਂ ਸਾਰੇ ਭੰਗੜੇ ਕੱਪਾਂ 'ਚ ਸਾਰੇ ਇੰਟਰਵਿਊ ਦੇ ਵਿੱਚ ਦਿਖਾਇਆ ਉਹ ਇਹੀ ਕਹੂੰਗਾ ਵੀ ਸਿੱਖ ਭਾਸ਼ਾ ਜੋ ਮਰਜ਼ੀ ਸਿੱਖੋ ਕੋਈ ਭਾਸ਼ਾ ਮਾੜੀ ਨਹੀਂ ਇਹਨੂੰ ਪੈਲਦੇ ਹੋ ਪੰਜਾਬ 'ਚ ਰਹਿੰਦੇ ਆ ਅਸੀਂ ਪੰਜਾਬੀ 'ਚ ਗੱਲ ਕਰਨ 'ਚ ਕੋਈ ਗੁਨਾਹ ਨਹੀਂ ਇਹ ਕੀ ਪਤਾ ਮੈਨੂੰ ਕਿੰਨੀਆਂ ਭਾਸ਼ਾ ਆਉਂਦੀਆਂ ਹੁਣ ਬਿਲਕੁਲ ਕਿਨਾਂ ਇਹ ਜੇ ਕੀ ਜੇ ਮੈਂ ਹੁਣ ਪੰਜਾਬੀ 'ਚ ਗੱਲ ਕਰ ਰਿਹਾ ਦਾ ਮਤਲਬ ਇਹ ਥੋੜਾ ਮੈਂ ਦੇਸੀ ਆ ਨਾਲੇ ਕੋਈ ਮੈਨੂੰ ਦੇਸੀ ਕਹੇ ਪਰਦੇਸੀ ਕਹੇ ਅਨਪੜ੍ਹ ਕੇ ਕੋਈ ਕੁਝ ਕਹੀ ਚੱਲੇ ਕੋਈ ਗੱਲ ਨਹੀਂ ਮੈਂ ਕੀ ਆ ਠੀਕ ਆ ਮੈਂ ਆਪਣੀ ਮਾਂ ਬੋਲੀ ਨੂੰ ਮੁਹੱਬਤ ਕਰਦਾ ਸਿੱਖਾਂ ਜੋ ਮਰਜੀ ਡੱਚ ਸਿੱਖੋ ਜਰਮਨ ਦੀ ਭਾਸ਼ਾ ਸਾਡੇ ਬੱਚੇ ਪੰਜਾਬ ਚ ਜੰਮੇ ਪਲੇ ਕੈਨੇਡਾ ਪੜਨ ਚਲੇ ਗਏ ਰਾਈਟ ਜੀ ਉੱਥੇ ਜਾ ਕੇ ਉਹਨਾਂ ਨੇ ਫ੍ਰੈਂਚ ਸਿੱਖ ਲਈ ਸ਼ਪੈਨਿਸ਼ ਸਿੱਖ ਲਈ ਇਹਦਾ ਮਤਲਬ ਇਹ ਥੋੜੋ ਵੀ ਉਹ ਗਦਾਰ ਨੇ ਗਦਾਰ ਨਹੀਂ ਰਾਈਟ ਉਹ ਗਦਾਰ ਨਹੀਂ ਹੈਗੇ ਬਿਲਕੁਲ ਇਹ ਜਿੰਦਗੀ ਇਹ ਕਹਿੰਦੇ ਜਿੰਦਗੀ ਦੇ ਵਿੱਚ ਜਿੰਨਾ ਕੁਝ ਸਿੱਖੀ ਜਾਓ ਉਹਨਾਂ ਕਾ ਥੋੜਾ ਹਾਂ ਉਹਨਾਂ ਕਾ ਟੈਟ ਅੱਖ ਦੇ ਅਥਰੂ ਪੀ ਪੁੱਤਰਾ ਖੁੱਲ ਕੇ ਜ਼ਿੰਦਗੀ ਜੀ ਪੁੱਤਰਾ ਅੱਖ ਦੇ ਅਥਰੂ ਪੀ ਪੁੱਤਰਾ ਖੁੱਲ ਕੇ ਜ਼ਿੰਦਗੀ ਜੀ ਪੁੱਤਰਾ ਮਾਂ ਬੋਲੀ ਨੂੰ ਭੁੱਲ ਨਾ ਜਾਮੀ ਸਿੱਖ ਕੇ ਏ ਬੀ ਸੀ ਪੁੱਤਰਾ ਕਿਆ ਬੋਲਦੇ ਇਹ ਬੱਚੇ ਸੀੜੀਆਂ ਕਹਿਣ ਲੱਗ ਗਏ ਜੀ ਇੱਚ ਗੁਨਾਹ ਨਹੀਂ ਕੋਈ ਤੋਹਫੀ ਨਹੀਂ ਕੋਈ ਕਹਿਣ ਜੋ ਮਰਜ਼ੀ ਕਹਿਣ ਲਿਫਟ ਕਹਿਣ ਸੀੜੀਆਂ ਕਹਿਣ ਕੁਛ ਵੀ ਕਹਿਣ ਬੱਚੇ ਸੀੜੀਆਂ ਕਹਿਣ ਲੱਗ ਗਏ ਪਰ ਬੱਚੇ ਪੌੜੀਆਂ ਕਹਿਣਾ ਨਾ ਭੁੱਲ ਜਾਣ ਬਿਲਕੁਲ ਬਸ ਕਿਤੇ ਨਾ ਕਿਤੇ ਮਾਂ ਬੋਲੀ ਨਾਲ ਵੀ ਜਿਹੜੇ ਲੋਕਾਂ ਨੂੰ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਅਟੈਚ ਰਹਿਣਾ ਚਾਹੀਦਾ ਆ ਭੁੱਲਣਾ ਨਹੀਂ ਚਾਹੀਦਾ ਕਿਉਂ ਭੁੱਲਣਾ ਕਿਉਂ ਆ ਸੀ ਭੁੱਲਣਾ ਕਿਉਂ ਆ ਸੀ ਅਸੀਂ ਕਿਉਂ ਭੁੱਲਣਾ ਸੀ ਸਾਡੀ ਪੰਜਾਬੀ ਪੂਰੀ ਦੁਨੀਆ ਦੇ ਵਿੱਚ ਬੋਲੀ ਜਾਂਦੀ ਆ ਹਰ ਹਿੰਦੀ ਫਿਲਮ ਦੇ ਵਿੱਚ ਪੰਜਾਬੀ ਗੀਤ ਆ ਰਿਹਾ ਕਿਵੇਂ ਭੁੱਲ ਜਾਗੇ ਭੁੱਲ ਫਿਰ ਜਿਹੜੇ ਭੁੱਲ ਜਾਂਦੇ ਆ ਉਹ ਫਿਰ ਮੁੜੇ ਆਉਂਦੇ ਨੇ ਪਰ ਨੁਕਸਾਨ ਹੋਇਆ ਤੇ ਮੁੜਦੇ ਆ ਇਸ ਲਈ ਇਹ ਸਾਡੀ ਪਹਿਲ ਦੇ ਆਧਾਰ ਤੇ ਆ ਸਿੱਖੋ ਅੰਗਰੇਜ਼ੀ ਹਿੰਦੀ ਪੰਜਾਬੀ ਜੋ ਮਰਜ਼ੀ ਬੋਲੋ ਫਾਰਸੀ ਸਿੱਖੋ ਬੜੀ ਹਰ ਭਾਸ਼ਾ ਦਾ ਇਲਮ ਹੋਣਾ ਚਾਹੀਦਾ ਹਰ 40 50 ਕਿਲੋਮੀਟਰ ਤੇ ਜਾ ਕੇ ਭਾਸ਼ਾ ਚੇਂਜ ਹੋ ਜਾਂਦੀ ਆ ਬਿਲਕੁਲ ਠੀਕ ਹੈ ਹਾਂ ਯੈਸ ਹਾਂ ਠੀਕ ਹੈ ਚੇਂਜ ਹੋ ਜਾਂਦੀ ਹੈ ਭਾਸ਼ਾ ਪਰ ਸਾਡੀ ਮਾਂ ਬੋਲੀ ਅਰਿੱਦ ਸਪੈਕਟ ਕਰੀਏ ਆਪਣੇ ਬੱਚਿਆਂ ਨੂੰ ਸਿਖਾਈਏ ਇਹ ਵੱਡੀ ਗੱਲ ਆ ਪੰਜਾਬ ਜਿੰਦਾਬਾਦ ਰਹੇ ਪੰਜਾਬੀ ਪੰਜਾਬੀ ਮਾਂ ਬੋਲੀ ਪੰਜਾਬੀ ਭੈਣ ਭਰਾ ਖੁਸ਼ਾਲ ਬਸਣ ਬਸ ਇਹੀ ਹੈ ਜਦੋਂ ਪੰਜਾਬ ਨੂੰ ਦੇਖਾਂ ਹਸਦੇ ਵਸਤੇ ਨੂੰ ਦੇਖਾਂ ਬਸ ਤੇ ਸਰ ਜਾਂਦੇ ਜਾਂਦੇ ਕੋਈ ਗੀਤ ਗਾਣਾ ਚਾਹੋਗੇ ਆਡੀਅנס ਲਈ ਸਾਡੀ ਇਹੀ ਆ ਮਿਲ ਕੇ ਰਹੀਏ ਸਾਰੇ ਇਕੱਠੇ ਰਹੀਏ ਲੜਾਈ ਝਗੜਿਆਂ ਚ ਕੁਛ ਨਹੀਂ ਪਈ ਆਪੋ ਆਪਣਾ ਕੰਮ ਕਰੀ ਚੱਲੀਏ ਬਸ ਮਹਿਰਾਮਤ ਹੀ ਨਹੀਂ ਤੁਰਦਾ ਜਦੋਂ ਮੈਂ ਤੁਰਦਾਂ ਉਹ ਰਾਹ ਬਣਦੇ ਨੇ ਕੀ ਬਾਤ ਹੈ ਕੀ ਐਵੇਂ ਹੋਣਾ ਚਾਹੀਦਾ ਬਿਲਕੁਲ ਡੈਫੀਨੇਟਲੀ ਮੰਝਲਾ ਮਿਲ ਜਾਣਗੀਆਂ ਜੀ ਬਸ ਸਮਾਂ ਲੱਗਦਾ ਤੇ ਕੋਈ ਸਰ ਗੀਤ ਆਡੀਅנס ਨੂੰ ਡੈਡੀਕੇਟ ਕਰਕੇ ਲੋਕਾਂ ਲਈ ਇੱਕ ਮੈਸੇਜ ਵਾਂਗੂ ਕੋਈ ਸੁਣਾਉਣਾ ਚਾਹੁੰਗਾ ਇੱਕ ਛੋਟਾ ਛੋਟਾ ਜਿਹਾ ਦੋ ਲਾਈਨਾਂ ਬੋਲ ਦਿਨਾ ਜੀ ਬਹੁਤ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਕੇ ਜੀ ਜਨਾਬ ਸਰਦੂਲ ਸਕੰਦਰ ਸਾਹਿਬ ਖੰਨਾ ਜੀ ਉਹਨਾਂ ਵਰਗਾ ਨਹੀਂ ਕੋਈ ਹੋਣਾ ਮੇਰਾ ਕੀ ਹੋ ਗਿਆ ਮੈਨੂੰ ਬਹੁਤ ਖੁਸ਼ ਹੋ ਗਿਆ ਬੋਲਿਕ ਉਹਨਾਂ ਨੂੰ ਮੁਹੱਬਤ ਕਰਦੇ ਆ ਉਹ ਸ਼ਖਸ ਐਸੇ ਹੋਏ ਨੇ ਅੱਲਾ ਉਹਨਾਂ ਨੂੰ ਜੰਨਤ ਨਸੀਬ ਕਰੇ ਸਰਦੂਲ ਸਾਹਿਬ ਦੀ ਫੈਮਲੀ ਨੂੰ ਤੰਦਰੁਸਤ ਰੱਖੇ ਭਰਾਵਾਂ ਨੂੰ ਸਾਡਿਆਂ ਨੂੰ ਲਾਪ ਵੀਰੇ ਨੂੰ ਅਮਨਉਰੀ ਜੀ ਸਾਰੰਗ ਜੀ ਨੂੰ ਬਹੁਤ ਪਰਮੁਲਾ ਖਜ਼ਾਨਾ ਖੋਇਆ ਗਿਆ ਜਿਹਨਾਂ ਨੂੰ ਪਤਾ ਸਰਦੂਲ ਜੀ ਦਾ ਸਾਰਿਆਂ ਨੂੰ ਹੀ ਪਤਾ ਮੈਂ ਇੰਨਾ ਹੀ ਕਹੂੰਗਾ ਲੰਗਣ ਹਵਾਵਾਂ ਜਹਦੋਂ ਕੋਲਦੀ ਨੀ ਮੈਂ ਕਾ ਵਫਾਈ ਦੀਆਂ ਆਉਂਦੀਆਂ ਬੁੱਲਾ ਕੋਲੋਂ ਹੱਸੇ ਸਾਡੇ ਰੁਸ ਗਏ ਰੰਗਲੀਆਂ ਰੁੱਤਾਂ ਨਹੀਂ ਉਹ ਪਾਉਂਦੀਆਂ ਮਾਣ ਤੋੜ ਗਈ ਏ ਮਾਣ ਮੱਤੀਏ ਮਾਣ ਤੋੜ ਗਈ ਏ ਮਾਣ ਮੱਤੀਏ ਨਹੀਂ ਸਾਡੀ ਜਿੰਦ ਦਾ ਮਜ਼ਾਕ ਬਣਾ ਕੇ ਸਾਡਿਆਂ ਪਰਾਂ ਤੋਂ ਸਿੱਖੀ ਉੱਡਣਾ ਬੈਗੀ ਦੂਰ ਕਿਤੇ ਆਲਣਾ ਬਣਾ ਕੇ ਵੱਡਿਆਂ ਸ਼ਿਕਾਰੀਆ ਨੇ ਮੋਲਿਆ ਵੱਡਿਆਂ ਸ਼ਿਕਾਰੀਆ ਨੇ ਮੋਲਿਆ ਵੱਡੇਆਂ ਸ਼ਿਕਾਰੀਆਂ ਨੇ ਮੋਲਿਆ ਨਹੀਂ ਤੈਨੂੰ ਮੋਤੀਆਂ ਦੇ ਚੋਗ ਚੁਗਾ ਕੇ ਸਾਡਿਆਂ ਪਰਾਂ ਤੋਂ ਸਿੱਖੀ ਉੱਡਣਾ ਨਹੀਂ ਬੈਗੀ ਦੂਰ ਕਿਤੇ ਆਲਣਾ ਬੁਣਾ ਕੇ ਬਹੁਤ ਸ੍ਰੀਲੇ ਨੇ ਸਰਦੂਲ ਸਾਹਿਬ ਉਹਨਾਂ ਦੇ ਸੁਰ ਅੱਜ ਵੀ ਗੂੰਜਦੇ ਨੇ ਜੀ ਹਵਾਵਾਂ 'ਚ ਫਿਜ਼ਾ 'ਚ ਬਸ ਅੱਲਾ ਉਹਨਾਂ ਨੂੰ ਆਪਣੇ ਜ਼ਨਤ ਨਸੀਬ ਕਰੇ ਸਾਰੀ ਫੈਮਿਲੀ ਨੂੰ ਤੰਦਰੁਸਤ ਰੱਖੇ ਬਸ ਬੋਤਾਂ ਵਰਗਾ ਕੋਈ ਨਹੀਂ ਉਹ ਬਹੁਤ ਪਿਆਰ ਆ ਮਤਲਬ ਤੁਹਾਡਾ ਉਹਨਾਂ ਦਾ ਤਾਂ ਨਾਮ ਲੈਂਦੇ ਭਾਉ ਖੋ ਗਏ ਮੈਂ ਭੁੱਲਿਆ ਨਹੀਂ ਜਾ ਰਿਹਾ ਮੈਂ ਤੁਮ ਆਪਸ ਪਲੀਜ਼ ਸੌਰੀ ਜੀ ਸੀਗਾ ਮੰਦੇ ਵਿੱਚ ਕਿ ਹਾਂ ਇੱਕ ਵਾਰੀ ਉਹਨਾਂ ਨੂੰ ਜ਼ਰੂਰ ਮਿਲਿਆ ਮਿਲਿਆ ਨਹੀਂ ਗਿਆ ਉਹਨਾਂ ਨੂੰ ਬਸ ਹਾਂ ਮੈਂ ਹਮੇਸ਼ਾ ਦਿਲ ਦੇ ਵਿੱਚ ਇਹ ਇੱਛਾ ਦੂਰੀ ਰੋ ਅਧੂਰੀ ਰੋ ਛੋਟੇ ਸੀ ਸੀ ਲੁਧਿਆਣੇ ਦੇ ਵਿੱਚ ਉਹਨਾਂ ਦਾ ਜਾਗਰਨ ਸੀ ਜੀ ਬਸ ਦੂਰ ਖੜ ਕੇ ਦੇਖੀ ਗਏ ਬੱਚੇ ਸੀ ਸੀ ਸਾਨੂੰ ਨਹੀਂ ਸੀ ਪਤਾ ਭੀੜ ਤੋਂ ਵੀ ਡਰਦੇ ਸੀ ਜੀ ਤੇ ਫਿਰ ਉਹ ਦੇਖਿਆ ਦੂਰ ਖੜ ਕੇ ਸੁਣਿਆ ਪਰ ਬੈਠੇ ਨਹੀਂ ਕੋਲੇ ਚਾਹੁੰਦੇ ਸੀ ਕੋਲੇ ਬੈਠੀ ਉਹਨਾਂ ਦੇ ਉਹਨਾਂ ਦੇ ਖਿਦਮਤ ਕਰੀਏ ਕੋਸ਼ਿਸ਼ ਸੀ ਪਰ ਭਾਜ ਉਸ ਟਾਈਮ ਇਨੀ ਸਮਝ ਵੀ ਨਹੀਂ ਸਮਝ ਨਹੀਂ ਸੀਗੀ ਮੇਲ ਹੋਇਆ ਨਹੀਂਗਾ ਇੱਕਦਮ ਉਹ ਬਿਮਾਰ ਹੋ ਗਏ ਫਿਰ ਬਸ ਖੁਦਾ ਜਾਣੇ ਕਿਸ ਬਿਮਾਰੀ ਨੇ ਉਹਨਾਂ ਨੂੰ ਜਕੜ ਲਿਆ ਜੀ ਬਸ ਹੀ ਹੁਣ ਸਾਰਾ ਕੁਝ ਉਹ ਵੀਰੇ ਨੇ ਆਲਾਪ ਵੀਰਾ ਹੈ ਸਾਰੰਗ ਜੀ ਹੈਗੇ ਨੇ ਅਮਨਉਰੀ ਜੀ ਬਸ ਉਹ ਫੈਮਿਲੀ ਨੂੰ ਦੇਖ ਲਈਦਾ ਤਾਂ ਸਾਰਾ ਕੁਝ ਦਿਸ ਜਾਂਦਾ ਜਿਹੜੀ ਉਹ ਕਮੀ ਹੈ ਸਰਦੂਲ ਸਾਹਿਬ ਦੀ ਉਹ ਪੂਰੀ ਨਹੀਂ ਹੋਣੀ ਪਰ ਉਹਨਾਂ ਦੇ ਸੁਰ ਗੂੰਜ ਰਹੇ ਨੇ ਅੱਜ ਵੀ ਇੰਨਾਂ ਹਵਾਵਾਂ ਵਿੱਚ ਇੰਨਾਂ ਫਿਜ਼ਾ ਵਿੱਚ ਇਦਾਂ ਯਾ ਵਾ ਅਮਰੀ ਨੇ ਉਹ ਜਿੰਦਾਬਾਦ ਨੇ ਹਾਂ ਸਾਰਿਆਂ ਦੇ ਦਿਲਾਂ ਦੇ ਵਿੱਚ ਅੱਜ ਵੀ ਜਿੰਦਾ ਨੇ ਸੋ ਆ ਲੋ ਜੀ ਸੀ ਗੱਲ ਕਰ ਲਈਏ ਜੀ ਗੱਲ ਕੀਤੀ ਜਾਵੇ ਗਾਇਕੀ ਦੀ ਤੇ ਗਾਇਕੀ ਇਹਨਾਂ ਦੀ ਇੰਨੀ ਸੋਹਣੀ ਹੈ ਤੁਹਾਡੇ ਤੱਕ ਜਿਹੜੀ ਹੈ ਪਹੁੰਚਾ ਦਿੱਤੀ ਹੈ ਤੁਹਾਨੂੰ ਇਹਨਾਂ ਦੀ ਗਾਇਕੀ ਕਿੱਦਾਂ ਦੀ ਲੱਗੀਏ ਕਮੈਂਟ ਸੈਕਸ਼ਨ ਵਿੱਚ ਉਹ ਤਾਂ ਜ਼ਰੂਰ ਦੱਸਿਓ ਬਟ ਕਿਤੇ ਨੇ ਕਿਤੇ ਇੱਕ ਆਪਾਂ ਕਹਿ ਸਕਦੇ ਹਾਂ ਲਾਈਫ ਦੇ ਵਿੱਚ ਸਟਰਗਲ ਹਜੇ ਵੀ ਚੱਲ ਰਿਹਾ ਹੈ ਤੇ ਜੇਕਰ ਤੁਹਾਡਾ ਤੁਹਾਡੀ ਵੀਡੀਓ ਜਿਹੜੇ ਕਿਸੇ ਵੀ ਗਾਇਕ ਤੱਕ ਜਾਂਦੀ ਹੈ ਤੇ ਇਹਨਾਂ ਦੀ ਬਾਹਰ ਜ਼ਰੂਰ ਫੜੋ ਕਿਉਂਕਿ ਇਹਨਾਂ ਅੰਦਰ ਬਹੁਤ ਜ਼ਿਆਦਾ ਟੈਲੈਂਟ ਹੈ ਆਪਣੀ ਗਾਇਕੀ ਨੂੰ ਲੈ ਕੇ ਆਪਣੀ ਆਵਾਜ਼ ਨੁ ਲੈ ਕੇ ਪਰ ਕਿਤੇ ਨੇ ਕਿਤੇ ਨਿਰਾਸ਼ਾ ਦਾ ਜਿਹੜਾ ਕਿਤੇ ਨਾ ਕਿਤੇ ਸਾਹਮਣਾ ਵੀ ਕਰਨਾ ਪੈ ਰਿਹਾ ਤੇ ਅਸੀਂ ਇਹੀ ਚਾਹਾਂਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਹਨਾਂ ਦੀ ਵੀਡੀਓ ਜਿਹੜੀ ਹੈ ਉਹਨਾਂ ਲੋਕਾਂ ਤੱਕ ਪਹੁੰਚੇ ਜਿਨ੍ਹਾਂ ਨੂੰ ਗਾਇਕੀ ਦੀ ਕਦਰ ਹੈ ਤੇ ਹੋਰ ਏਦਾਂ ਦੀ ਅਪਗ੍ਰੇਡਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ ਤੁਸੀਂ ਹੀ ਹੈਡਲਾਈਟ